ਮੈਂ ਆਪ ਵੱਲੋਂ ਦੱਸੇ ਮਹਾਲੂ ਭਾਰਤੀ ਕਿਸਾਨ ਜਨੇ ਇੱਕ ਤਾਂ ਸਿੱਧੂਪੁਰ ਦਾ ਜ਼ਿਲ੍ਹਾ ਅੰਮ੍ਰਿਤਸਰ ਤੋਂ ਆਗੂ ਜਿਹੜਾ ਰੇਟ ਵਧਾਇਆ ਮਾਨ ਸਰਕਾਰ ਨੇ ਚਲੋ ਧੰਨਵਾਦ ਕਰਦੇ ਆਂ ਪਰ ਉਹਨਾਂ ਰੇਟ ਲਾਗਤ ਖਰਚਿਆਂ ਦਾ ਰੇਟ ਬਹੁਤ ਜ਼ਿਆਦਾ ਵਧਿਆ ਡੀਜ਼ਲ ਦੀਆਂ ਕੀਮਤਾਂ ਕਿੱਥੇ ਚਲ ਗਈਆਂ ਡੀਏਪੀ ਦੀਆਂ ਕੀਮਤਾਂ ਕਿੱਥੇ ਚਲ ਗਈਆਂ ਲੇਵਰਾ ਕਿੰਨੀਆਂ ਕਿਸਾਨ ਨੂੰ ਕੁਝ ਨਹੀਂ ਵੱਜ ਰਿਹਾ ਸਰਵੇ ਕਰਕੇ ਸਰਵੇ ਕਰਕੇ ਫੇਰ ਇਹਨਾਂ ਦਾ ਚੀਜ਼ਾਂ ਦਾ ਰੇਟ ਵਧਾਓ ਮਾਨ ਸਾਹਿਬ ਆੜੇ ਕਿਸਾਨ ਆ ਝੋਨੇ ਤੋਂ ਖੈਰਾ ਛਡਾਉਣਾ ਚਾਹੁੰਦੇ ਨੇ ਇਹਨਾਂ ਚੀਜ਼ਾਂ ਦੇ ਚੰਗਾ ਭਾਅ ਦਿਓ ਲੋਕ ਝੋਨੇ ਦੀ ਫਸਲ ਛੱਡ ਕੇ ਇਹਨਾਂ ਚੀਜ਼ਾਂ ਨਾਲ ਰਿਵਾਈਵ ਹੋ ਜਣ। ਮੈਂ ਇਹ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਇੱਕ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤੇ ਇਹਨੇ ਧਰਤੀ ਦਾ ਪਾਣੀ ਖਤਮ ਕਰਤਾ ਝੋਨਾ ਲਾ ਲਗੇ। ਜੇਦੋਂ ਤੁਸੀਂ ਇਹਨਾਂ ਚੀਜ਼ਾਂ ਦੇ ਭਾਅ ਵਧਾਓਗੇ ਗਾਲਾਂ ਦੇ ਸੌਦੀਆਂ ਦੇ ਹੋਰ ਇਹਨਾਂ ਤੇ ਐਮਐਸਪੀ ਦਿਓਗੇ ਤੇ ਜਿਹੜੇ ਲੋਕ ਆ ਝੋਨੇ ਦਾ ਖੈਰਾ ਛੱਡ ਜਣਗੇ ਵਧੀਆ ਗੱਲ ਹੈ ਜੇ ਰੇਟ ਬਧਾਇਆ ਪਰ ਹੋਰ ਰੇਟ ਇਹਨੇ ਰੇਟ ਨਾ ਕਿਸਾਨਾਂ ਦਾ ਗੁਜ਼ਾਰਾ ਨਹੀਂ ਹੋਣ ਵਾਲਾ ਹੈ ਧੰਨਵਾਦ ਕਿੰਨੇ ਵੀ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਸਭ ਤੋਂ ਵੱਧ ਕਿੰਨੇ ਦੀ ਫਸਲ ਦਾ ਜਿਹੜਾ ਰੇਟ ਆ ਉਹ ਹੋ ਸਕਦਾ ਜੀ ਇਥੋਂ ਮੈਂ ਡਾਟਾ ਤੇ ਨਹੀਂ ਮੇਰੇ ਤੋਂ ਆ ਹੋ ਸਕਦਾ ਵਧੀਆ ਰੇਟ ਆ ਜੇ ਸਾਰੇ ਭਾਰਤ ਨਾਲੋਂ ਪੰਜਾਬ ਦਾ ਪਰ ਇਹਨਾਂ ਦੇ ਕਿਸਾਨ ਦਾ ਗੁਜ਼ਾਰਾ ਨਹੀਂ ਨਾ ਹੁੰਦਾ ਜਿਹੜੇ ਦੂਜੀਆਂ ਚੀਜ਼ਾਂ ਦੇ ਭਾਅ ਆ ਉਹ ਕਈ ਗੁਣਾ ਜ਼ਿਆਦਾ ਵਧਦੇ ਨੇ ਤੇ ਸਾਨੂੰ 5 10 ਰੁਪਏ ਵਾਧਾ ਦਿੱਤਾ ਜਾਂਦਾ ਹੈ ਜਿਹੜੇ ਦੂਜੀਆਂ ਗੁਣਾ ਦੇ 250 ਗੁਣਾ ਰੇਟ ਵਧਾਣਾ ਜਾਂ ਸਾਡਾ 19% 20% ਰੇਟ ਵਧੇ ਇਸ ਸਮੇਂ ਮੇਲ ਨਹੀਂ ਨਾ ਖਾਂਦਾ ਉਹਦੇ ਬਰਾਬਰ ਰੇਟ ਵਧਾਏ ਜਾਣ ਜਿਹੜੇ ਲੋਕ ਆ ਇਹੋ ਜੀਆਂ ਫਸਲਾਂ ਗੰਨੇ ਵਰਗੀ ਹੋਰ ਖੇਤੀਆਂ ਕਰ ਸਕਣ ਜੀ ਮੈਂ ਪਲਵਿੰਦਰ ਸਿੰਘ ਮਾਹਲ ਭਾਰਤੀ ਕਿਸਾਨ ਜਨ ਜਨਿਕਤਾ ਸਿੱਧੂਪੁਰ ਦਾ ਜ਼ਿਲ੍ਹਾ ਅੰਮ੍ਰਿਤਸਰ ਤੋਂ ਆਗੂ ਜਿਹੜਾ ਰੇਟ ਵਧਾਇਆ ਮਾਨ ਸਰਕਾਰ ਨੇ ਚਲੋ ਧੰਨਵਾਦ ਕਰਦੇ ਆ ਪਰ ਉਹਨਾਂ ਰੇਟ ਲਾਗਤ ਖਰਚਿਆਂ ਦਾ ਰੇਟ ਬਹੁਤ ਜ਼ਿਆਦਾ ਵਧਿਆ ਡੀਜ਼ਲ ਦੀਆਂ ਕੀਮਤਾਂ ਕਿੱਥੇ ਚਲ ਗਈਆਂ ਡੀਏਪੀ ਦੀਆਂ ਕੀਮਤਾਂ ਕਿੱਥੇ ਚਲ ਗਈਆਂ ਲੇਵਰਾ ਕਿੰਨੇ ਆ ਕਿਸਾਨ ਨੂੰ ਕੁਝ ਨਹੀਂ ਬਜ ਰਿਹਾ ਸਰਵੇ ਕਰਕੇ ਸਰਵੇ ਕਰਕੇ ਫਿਰ ਇਹਨਾਂ ਦਾ ਚੀਜ਼ਾਂ ਦਾ ਰੇਟ ਵਧਾਓ ਮਾਨ ਸਾਹਿਬ ਆ ਜਿਹੜੇ ਕਿਸਾਨ ਆ ਝੋਨੇ ਤੋਂ ਖੈੜਾ ਛਡਾਉਣਾ ਚਾਹੁੰਦੇ ਨੇ ਇਹਨਾਂ ਚੀਜ਼ਾਂ ਦੇ ਚੰਗਾ ਭਾਅ ਦਿਓ ਲੋਕ ਝੋਨੇ ਦੀ ਫਸਲ ਛੱਡ ਕੇ ਇਹਨਾਂ ਚੀਜ਼ਾਂ ਨਾਲ ਰਿਵਾਈਵ ਹੋ ਜਣਾ ਮੈਕ ਇਹ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਇੱਕ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤੇ ਇਹਨੇ ਧਰਤੀ ਦਾ ਪਾਣੀ ਖਤਮ ਕਰਤਾ ਝੋਨਾ ਲਾ ਲਗੇ ਜਦੋਂ ਤੁਸੀਂ ਇਹਨਾਂ ਟੀਜਾ ਦੇ ਭਾਅ ਵਧਾਓਗੇ ਗਾਲਾਂ ਦੇ ਸੌਜੀਆਂ ਦੇ ਹੋਰ ਇਹਨਾਂ ਤੇ ਐਮਐਸਪੀ ਦਿਓਗੇ ਇਹ ਜਿਹੜੇ ਲੋਕ ਐ ਝੋਨੇ ਦਾ ਖੈਰਾ ਛੱਡ ਜਣਗੇ ਵਧੀਆ ਗੱਲ ਐ ਜੇ ਰੇਟ ਬਧਾਇਆ ਪਰ ਹੋਰ ਰੇਟ ਇਹਨੇ ਰੇਟ ਨਾ ਕਿਸਾਨਾਂ ਦਾ ਗੁਜ਼ਾਰਾ ਨਹੀਂ ਹੋਣ ਵਾਲਾ ਈ ਧੰਨਵਾਦ ਕਹਿੰਦੇ ਵੀ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਸਭ ਤੋਂ ਵੱਧ ਕਿੰਨੇ ਦੀ ਫਸਲ ਦਾ ਜਿਹੜਾ ਰੇਟ ਹੈ ਹੋ ਸਕਦਾ ਜੀ ਇਥੋਂ ਡਾਟਾ ਤੇ ਨਹੀਂ ਮੇਰੇ ਤੋਂ ਇਹ ਹੋ ਸਕਦਾ ਵਧੀਆ ਰੇਟ ਆ ਜੇ ਸਾਰੇ ਭਾਰਤ ਨਾਲੋਂ ਪੰਜਾਬ ਦਾ ਪਰ ਇਹਨਾਂ ਦੇ ਕਿਸਾਨ ਦਾ ਗੁਜ਼ਾਰਾ ਨਹੀਂ ਨਾ ਹੁੰਦਾ ਜਿਹੜੇ ਦੂਜੀਆਂ ਚੀਜ਼ਾਂ ਦੇ ਭਾਅ ਆ ਉਹ ਕਈ ਗੁਣਾ ਜ਼ਿਆਦਾ ਵਧਦੇ ਨੇ ਤੇ ਸਾਨੂੰ 5 10 ਰੁਪਏ ਵਾਧਾ ਦਿੱਤਾ ਜਾਂਦਾ ਹਨ ਜਿਹੜੇ ਦੂਜੀਆਂ ਉਹਨਾਂ ਦੇ 250 ਗੁਣਾ ਰੇਟ ਵਧਣਾ ਜਾਂ ਸਾਡਾ 19% 20% ਰੇਟ ਵਧੇ ਇਸ ਨਾਲ ਮੇਲ ਨਹੀਂ ਨਾ ਖਾਂਦਾ ਉਹਦੇ ਬਰਾਬਰ ਰੇਟ ਵਧਾਏ ਜਾਣ ਜਿਹੜੇ ਲੋਕ ਆ ਇਹੋ ਜਿਹੇ ਫਸਲਾਂ ਗੰਨੇ ਵਰਗੀਆਂ ਹੋਰ ਖੇਤੀਆਂ ਕਰ ਸਕਣ ਜੀ ਮਾਪਲ ਵੰਦ ਸਿੰਘ ਮਹਾਲਾ ਭਾਰਤੀ ਕਿਸਾਨ ਜਨ ਇਕਤਾ ਸਿੱਧੂਪੁਰ ਦਾ ਜ਼ਿਲ੍ਹਾ ਅੰਮ੍ਰਿਤਸਰ ਤੋਂ ਆਗੂ ਜਿਹੜਾ ਰੇਟ ਵਧਾਇਆ ਮਾਨ ਸਰਕਾਰ ਨੇ ਚਲੋ ਧੰਨਵਾਦ ਕਰਦੇ ਆਂ ਪਰ ਉਹਨਾਂ ਰੇਟ ਲਾਗਤ ਖਰਚਿਆਂ ਦਾ ਰੇਟ ਬਹੁਤ ਜ਼ਿਆਦਾ ਵਧਿਆ ਡੀਜ਼ਲ ਦੀਆਂ ਕੀਮਤਾਂ ਕਿੱਥੇ ਚਲ ਗਈਆਂ ਡੀਏਪੀ ਦੀਆਂ ਕੀਮਤਾਂ ਕਿੱਥੇ ਚਲ ਗਈਆਂ ਲੇਬਰਾਂ ਕਿੰਨੀਆਂ ਕਿਸਾਨ ਨੂੰ ਕੁਝ ਨਹੀਂ ਵੱਜ ਰਿਹਾ ਸਰਵੇ ਕਰਕੇ ਸਰਵੇ ਕਰਕੇ ਫੇਰ ਇਹਨਾਂ ਦਾ ਚੀਜ਼ਾਂ ਦਾ ਰੇਟ ਵਧਾਓ ਮਾਨ ਸਾਹਿਬ ਆੜੇ ਕਿਸਾਨ ਆ ਝੋਨੇ ਤੋਂ ਖੈੜਾ ਛਡਾਉਣਾ ਚਾਹੁੰਦੇ ਨੇ ਇਹਨਾਂ ਚੀਜ਼ਾਂ ਦੇ ਚੰਗਾ ਭਾਅ ਦਿਓ ਲੋਕ ਝੋਨੇ ਦੀ ਫਸਲ ਛੱਡ ਕੇ ਇਹਨਾਂ ਚੀਜ਼ਾਂ ਨਾਲ ਰਿਵਾਈਵ ਹੋ ਜਨਾਂ ਮੈਂ ਇਹ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਇੱਕ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤੇ ਇਹਨੇ ਧਰਤੀ ਦਾ ਪਾਣੀ ਖਤਮ ਕਰਤਾ ਝੋਨਾ ਲਾ ਲਾ ਕੇ ਜਦੋਂ ਤੁਸੀਂ ਇਹਨਾਂ ਚੀਜ਼ਾਂ ਦੇ ਭਾਅ ਵਧਾਓਗੇ ਦਾਲਾਂ ਦੇ ਸੌਜੀਆਂ ਦੇ ਹੋਰ ਇਹਨਾਂ ਤੇ ਐਮਐਸਪੀ ਦਿਓਗੇ ਤੇ ਜਿਹੜੇ ਲੋਕ ਆ ਝੋਨੇ ਦਾ ਖੈੜਾ ਛੱਡ ਜਣਗੇ ਵਧੀਆ ਗੱਲ ਹੈ ਜੇ ਰੇਟ ਵਧਾਇਆ ਪਰ ਹੋਰ ਰੇਟ ਇਹਨੇ ਰੇਟ ਨਾ ਕਿਸਾਨਾਂ ਦਾ ਗੁਜ਼ਾਰਾ ਨਹੀਂ ਹੋਣ ਵਾਲਾ ਹੈ ਧੰਨਵਾਦ ਕਹਿੰਦੇ ਵੀ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਸਭ ਤੋਂ ਵੱਧ ਕਿੰਨੇ ਦੀ ਫਸਲ ਦਾ ਜਿਹੜਾ ਰੇਟ ਹੈ ਉਹ ਹੋ ਸਕਦਾ ਜੀ ਇਥੋਂ ਮੈਂ ਡਾਟਾ ਤੇ ਨਹੀਂ ਮੇਰੇ ਤੋਂ ਇਹ ਹੋ ਸਕਦਾ ਵਧੀਆ ਰੇਟ ਹੈ ਜੇ ਸਾਰੇ ਭਾਰਤ ਨਾਲੋਂ ਪੰਜਾਬ ਦਾ ਪਰ ਇਹਨਾਂ ਦੇ ਕਿਸਾਨ ਦਾ ਗੁਜ਼ਾਰਾ ਨਹੀਂ ਨਾ ਹੁੰਦਾ ਜਿਹੜੇ ਦੂਜੀਆਂ ਚੀਜ਼ਾਂ ਦੇ ਭਾਅ ਆ ਉਹ ਕਈ ਗੁਣਾ ਜ਼ਿਆਦਾ ਵਧਦੇ ਨੇ ਤੇ ਸਾਨੂੰ 5 10 ਰੁਪਏ ਵਾਧਾ ਦਿੱਤਾ ਜਾਂਦਾ ਨਾ ਜਿਹੜੇ ਦੂਜੀਆਂ ਗੁਣਾ ਦੇ 220 ਗੁਣਾ ਰੇਟ ਵਧਣਾ ਜਾਂ ਸਾਡਾ 19% 20% ਰੇਟ ਵਧੇ ਇਸ ਸਮੇਂ ਮੇਲ ਨਹੀਂ ਨਾ ਖਾਂਦਾ ਉਹਦੇ ਬਰਾਬਰ ਰੇਟ ਵਧਾਏ ਜਾਣ ਜਿਹੜੇ ਲੋਕ ਆ ਇਹੋ ਜੀਆਂ ਫਸਲਾਂ ਗੰਨੇ ਵਰਗੀਆਂ ਹੋਰ ਖੇਤੀਆਂ ਕਰ ਸਕਣ ਜੀ